ਆਹ ਬੱਚੇ ਰਾਤ ਦੇ ਥੋੜ੍ਹੀ ਠੰਡ ਮੰਨਦੇ ਸੀ। ਕੀ ਹਾਲ ਹੈ ਬਈ ਸਾਰਿਆਂ ਦਾ? ਪਹਿਲਾਂ ਤਾਂ ਠੀਕ ਹੋ ਸਾਰੇ? ਤੇ ਆਹ ਬੱਚੇ ਠੰਡ ਮੰਨਦੇ ਸੀ ਰਾਤ ਦੇ ਅੱਜ, ਕਿਉਂਕਿ ਮੌਸਮ ਤੁਹਾਨੂੰ ਪਤਾ ਹੀ ਹੈ, ਰਾਤ ਨੂੰ ਟੈਂਪਰੇਚਰ ਡਾਊਨ ਹੋ ਜਾਂਦਾ ਮੀਂਹ ਪੈਣ ਤੋਂ ਬਾਅਦ। ਤੇ ਇਹ ਬੱਚੇ ਹੈਗੇ ਆ 20 ਕੁ ਨਗ ਹੈਗੇ ਆ। ਮੈਂ ਕਿਹਾ ਇਹ ਨਾ ਹੋਵੇ ਮੁੜ ਕੇ ਠੰਡ ਦੇ ਨਾਲ, ਜਿਹੜੀ ਰਾਤ ਨੂੰ ਠੰਡ ਹੋ ਜਾਂਦੀ ਆ ਤੇ ਬੁਖਾਰ ਬਖੂਰ ਹੋ ਜਾਣਾ ਬੱਚਿਆਂ ਨੂੰ ਇਹਨਾਂ ਨੂੰ। ਇਸ ਕਰਕੇ ਇਸ ਮੁਰਗੀ ਨੂੰ ਦੇ ਦਿੱਤੇ ਬੱਚੇ। ਇਹਦੇ ਵਿੱਚ ਇੱਕ ਦੋ ਬੱਚਿਆਂ ਨੂੰ ਬੁਖਾਰ ਹੋਇਆ ਵੀ ਆ, ਲੇਕਿਨ ਆਪਾਂ ਉੱਦਾਂ ਇਹਨਾਂ ਨੂੰ ਦਵਾਈ ਆਪਾਂ ਲਾਤੀ ਆ ਤੇ ਹੋ ਜਾਣਗੇ ਓਕੇ ਦੁਪਹਿਰ ਤੱਕ। ਉੱਦਾਂ ਮੈਂ ਧੁੱਪੇ ਵੀ ਛੱਡੇ ਸੀਗੇ ਤੇ ਇਹ ਮੁਰਗੀ ਇਹਨਾਂ ਦੇ ਨਾਲ ਲਾਤੀ ਆ ਬੱਚਿਆਂ ਨਾਲ। ਮੈਂ ਕਿਹਾ ਹਜੇ ਆਪਾਂ ਇਹਦੇ ਆਂਡੇ ਨਹੀਂ ਲੈਂਦੇ, ਰੋਕ ਲੈਂਦੇ ਆ। ਬਾਕੀ ਕਰੋ ਸ਼ੌਂਕ। ਆਹ ਬੱਚੇ ਨੂੰ ਲੱਗਦਾ, ਆਹ ਜਿਹੜੇ ਨੂੰ ਬੁਖਾਰ ਲੱਗਦਾ, ਆਹ ਜਿਹੜੇ ਨੂੰ, ਇਹਨੂੰ ਲੱਗਦਾ। ਹਾਂ, ਓਕੇ ਹੋ ਜਾਣਾ ਸੈੱਟ ਇਹਨੇ, ਜਦੋਂ ਮੁਰਗੀ ਨੇ ਆਪਣੇ ਥੱਲੇ ਕਰ ਲਿਆ। ਇਹੋ ਮਾੜੇ ਮੋਟੇ ਜੇ ਹੋਇਆ ਟੈਂਪਰੇਚਰ ਥੋੜ੍ਹਾ ਅਪ ਡਾਊਨ, ਉਹ ਹੋ ਹੀ ਜਾਂਦਾ ਹੁੰਦਾ, ਕਿਉਂਕਿ ਰਾਤ ਨੂੰ ਠੰਡ ਜ਼ਿਆਦਾ ਹੋ ਜਾਂਦੀ ਆ। ਕਹਿ ਲਓ ਵੀ ਇਹਨਾਂ ਲਈ ਠੰਡ ਹੈਗੀ ਆ ਰਾਤ ਨੂੰ, ਤੇ ਮੁਰਗੀ ਦੇ ਪੱਲਿਆਂ ਪੁੱਲਿਆਂ ਥੱਲੇ ਵੜ ਕੇ ਬਹਿ ਜਾਣਗੇ। ਇੱਕ ਉਹ ਥੱਲੇ ਲੈ ਕੇ ਬੈਠੀ ਬੱਚੇ, ਉਹਦੇ ਨਾਲ ਆਪਾਂ ਲਾਏ ਨਹੀਂ ਬੱਚੇ ਹਜੇ। ਉਧਰ ਇੱਕ ਮੁਰਗੀ ਨੇ ਹੋਰ ਬੱਚੇ ਕੱਢ ਲਏ। ਟੈਨਸ਼ਨ ਇਹ ਆ, ਇੱਕ ਦੇ ਬੱਚੇ ਚੂਹੇ ਲੈ ਗਿਆ, ਬੱਚੇ ਨਹੀਂ ਲੱਭੇ ਉਹਦੇ। ਜਿਹੜੀ ਕਾਲੀ ਮੁਰਗੀ ਇੱਕ ਕੰਡੇ ਵਾਲੀ ਸੀ, ਦੂਜੀ ਜਿਹੜੀ ਆ ਪੀਲੀ ਬੱਚੇ ਕੱਢਦੀ ਪਈ ਆ, ਉਹਨੇ 6-7 ਬੱਚੇ ਕੱਢ ਲਏ ਆ। ਦੋ ਮੁਰਗੀਆਂ ਆਪਾਂ ਜਿਹੜੀਆਂ ਬਾਹਰੋਂ ਲਿਆ ਕੇ ਬਿਠਾਈਆਂ ਸੀਗੀਆਂ। ਤੇ ਬਾਕੀ ਦੇਖਦੇ ਆ, ਕੱਲ੍ਹ ਛੁੱਟੀ ਆ, ਕੱਲ੍ਹ ਜੇ ਜਾਨਵਰ ਡੀਲ ਡੂਲ ਹੋਈ ਬੱਚਿਆਂ ਦੀ, ਆਪਾਂ ਜਿੱਥੇ ਜਿੱਥੇ ਭੇਜਣ ਭੁੱਜਣ ਵਾਲੇ ਭੇਜਾਂਗੇ ਵੀ, ਦੇਖ ਲੈਣੇ ਹਿਸਾਬ ਕਿਤਾਬ। ਤੁਸੀਂ ਸ਼ੌਂਕ ਕਰੋ ਬਾਕੀ ਬੱਚਿਆਂ ਦਾ। ਤਾਜ਼ੀ ਵੀਡੀਓ ਆ ਭਾਜੀ ਅੱਜ ਦੀ, ਸ਼ਨੀਵਾਰ ਦੀ। ਬੱਚਾ ਥੱਲੇ ਡਿੱਗ ਗਿਆ, ਚੈੱਕ ਕਰ ਲਿਓ, ਠੀਕ ਹੈ।
ਠੀਕ ਹੈ, ਬੱਚੇ ਇੱਕ ਮੁਰਗੀ ਨੇ ਆਪਣੀ ਨੇ ਹੋਰ ਕੱਢ ਲਏ, ਇੱਕ ਦੇ ਬੱਚੇ ਥੱਲੇ ਚੂਹਾ ਲੈ ਗਿਆ ਕੱਢ ਕੇ, ਤੁਹਾਨੂੰ ਦੱਸਿਆ ਸੀਗਾ। ਤੇ ਉਹਨਾਂ ਬੱਚਿਆਂ ਲਈ ਖੁੱਡਾ ਬਣਾਉਣਾ ਪੈਣਾ ਜਿਹੜੇ ਕੱਢੇ ਆ। ਸੱਤ ਕੁ ਬੱਚੇ ਕੱਢ ਹਟੀ ਆ ਮੁਰਗੀ ਉੱਧਰਲੀ ਸਾਈਡ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਕੈਮਰਾ ਥੋੜ੍ਹਾ ਹਿਲਦਾ, ਆਪਾਂ ਟਿਕਾਉਂਦੇ ਆ, ਕਰਦੇ ਆ ਸ਼ੌਂਕ, ਨਾਲੇ ਕਰਦੇ ਗੱਲਾਂ ਬਾਤਾਂ। ਉਹ ਖੜ੍ਹੀ ਆ ਚੰਨੋ, ਉਹ ਖੜ੍ਹੀ ਆ ਨੂਰਜਹਾਂ, ਉੱਧਰ ਆਪਣੇ ਖੜ੍ਹੇ ਅੰਡਰਟੇਕਰ ਹੁਣੀ ਤੇ ਇੱਧਰ ਖੜ੍ਹੀ ਆ ਰਾਣੋ। ਤੇ ਇੱਕ ਮੁਰਗੀ ਨੇ ਆਪਣੀ ਨੇ ਬੱਚੇ ਹੋਰ ਕੱਢ ਲਏ ਆ। ਕਰਾਵਾਂਗੇ ਤੁਹਾਨੂੰ ਸ਼ੌਂਕ, ਜਾ ਕੇ ਦੇਖਦੇ ਆ ਕਿੰਨੇ ਕੱਢ ਤੇ। ਕੱਢ ਦਿੱਤੇ ਹੋਣੇ ਆ 10 ਕੁ, 9-10 ਬੱਚੇ ਕੱਢ ਦਿੱਤੇ ਹੋਣੇ ਉਹਨੇ। ਉਹ 'ਚ ਅੰਡਰਟੇਕਰ ਲਾਈਨ ਦੇ ਬੱਚੇ ਵੀ ਆ ਤੇ ਪੀਲੇ ਮੁਰਗੇ ਦੇ ਥੋੜ੍ਹੇ ਆ। ਤੇ ਬਾਕੀ ਇੱਕ ਮੁਰਗੀ ਨੇ ਕੱਢੇ ਸੀਗੇ, ਉਹਦੇ ਥੱਲੇ ਚੂਹਾ ਕੱਢ ਕੇ ਲੈ ਗਿਆ ਉੱਧਰ। ਉਹ ਬੱਚੇ ਲੱਭੇ ਨਹੀਂ ਮੈਨੂੰ, ਮੈਂ ਰਾਤੀਂ ਦੇਖ ਕੇ ਆਇਆ, ਪੰਜ ਛੇ ਬੱਚੇ ਸੀਗੇ, ਸਵੇਰੇ ਗਿਆ ਤੇ ਬੱਚੇ ਹੈ ਹੀ ਨਹੀਂ ਸੀਗੇ ਉਹਦੇ ਥੱਲੇ। ਤੇ ਬਾਕੀ ਆਪਾਂ ਇੱਧਰ ਤੁਹਾਨੂੰ ਕਰਾਉਂਦੇ ਆ ਸ਼ੌਂਕ। ਆਹ ਬੇਂਗਮ ਬੱਚੇ ਆਪਣੇ, ਇਹਨਾਂ ਦਾ ਸ਼ੌਂਕ ਕਰੋ। ਇੱਕ ਮਿੰਟ, ਮੈਂ ਕੈਮਰਾ ਟਿਕਾਉਣਾ। ਠੀਕ ਹੈ, ਇਹਨਾਂ ਨੂੰ ਆਪਾਂ ਬਾਜਰਾ ਪਾਉਂਦੇ ਮਾੜਾ ਜਿਹਾ, ਤੁਹਾਨੂੰ ਚੰਗੀ ਤਰ੍ਹਾਂ ਦੱਸਾਂਗੇ। ਹਲੋ। ਠੀਕ ਹੈ, ਇਹਨਾਂ ਨੂੰ ਆਪਾਂ ਪਾਤਾ ਬਾਜਰਾ। ਠੀਕ ਹੈ, ਇਹ ਬੇਂਗਮ ਆ ਬੱਚੇ, ਇਹ ਆਪਾਂ ਸੇਲ ਨਹੀਂ ਕਰਨੇ ਹੈਗੇ ਅਜੇ, ਇਹਨਾਂ ਨੂੰ ਪਾਲਾਂਗੇ ਆਪਾਂ। ਠੀਕ ਹੈ, ਇੱਕ ਹੋ ਗਏ ਇਹਦੇ ਵਿੱਚੋਂ ਮਾਦੀਆਂ ਬੇਂਗਮ ਬਣਾਉਣੀਆਂ ਪੀਲੀਆਂ, ਇਸ ਕਰਕੇ ਰੋਕੇ ਹੋਏ ਆ ਉਹ ਮੇਨਲੀ, ਮੈਂ ਤੁਹਾਨੂੰ ਦੱਸ ਦਿੰਦਾ। ਠੀਕ ਹੈ, ਇਹਨਾਂ ਦੀ ਡਿਮਾਂਡ ਕਾਫੀ ਆ, ਲੇਕਿਨ ਹਜੇ ਆਪਾਂ ਸੇਲ ਨਹੀਂ ਕਰਾਂਗੇ ਇਹੋ। ਤੇ ਜਦੋਂ ਜ਼ਿਆਦਾ ਹੋ ਜਾਣਗੇ ਬੱਚੇ ਬੇਂਗਮ ਆਪਣੇ ਕੋਲ, ਜਿਵੇਂ ਪੀਲੇ ਬਣੇ ਹੋਏ ਆ, ਉਦੋਂ ਸੇਲ ਕਰਾਂਗੇ। ਠੀਕ ਹੈ, ਉਸ ਤਦ ਤੱਕ ਆਪਣੇ ਕੋਲ ਪੀਲੀਆਂ ਬੇਂਗਮ ਮਾਦੀਆਂ ਚਾਰ, ਤਿੰਨ ਚਾਰ ਬਣਾਉਣ ਦਾ ਇਰਾਦਾ ਵੀ ਤਿੰਨ ਚਾਰ ਮਾਦੀਆਂ ਬੇਂਗਮ ਬਣ ਜਾਣ ਤੇ ਆਪਣੀ ਯਾਨੀ ਕਿ ਬਲੱਡ ਲਾਈਨ ਵਿੱਚੋਂ ਹੋਣ, ਉਹਨਾਂ ਦਾ ਸਵਾਦ ਹੀ ਵੱਖਰਾ, ਕਿਉਂਕਿ ਜਿਹੜੀਆਂ ਆਪਾਂ ਬੇਂਗਮ ਬਣਾਵਾਂਗੇ ਮਾਦੀਆਂ, ਉਹ ਕੁਛ ਹੋਰ ਵੱਖਰੀ ਹਟਵੀਂ ਚੀਜ਼ ਬਣਾਵਾਂਗੇ। ਤੇ ਬਾਕੀ ਦੇਖਦੇ ਹਾਂ। ਉੱਧਰ ਖੜ੍ਹੀ ਆਪਣੀ ਬੇਂਗਮ ਜੋੜੀ, ਉਹ ਮੁਰਗਾ ਆਪਣਾ ਬੇਂਗਮ ਤੇ ਡਾਇਨਾ ਮੁਰਗੀ। ਆਪਾਂ ਮੁਰਗਾ ਉਹ ਸੇਲ ਤੇ ਪਾਇਆ ਸੀ ਤੇ ਲੇਕਿਨ ਹਜੇ ਇਹਦਾ ਡਿਲੀਵਰੀ ਦਾ ਨਹੀਂ ਬਣਿਆ, ਕਿਉਂਕਿ ਸੰਗਰੂਰ ਸਾਈਡ ਬੰਦੇ ਮੰਗਦੇ ਸੀਗੇ, ਸੰਗਰੂਰ ਵੱਲ ਡਿਲੀਵਰੀ ਨਹੀਂ ਹੁੰਦੀ। ਤੇ ਅਗਲੇ ਹਫ਼ਤੇ ਆਪਣੇ ਮਲੇਰਕੋਟਲਾ ਸਾਈਡ ਵੀ ਬੱਚੇ ਭੇਜਾਂਗੇ ਆਪਾਂ। ਤੇ ਬਾਕੀ ਤੁਸੀਂ ਸ਼ੌਂਕ ਕਰੋ ਆਪਣੀ ਮੁਰਗੀ ਨੂਰਜਹਾਂ, ਇਹਦੇ ਫੇਸ ਦੀ ਦੇਖਿਓ, ਹੈੱਡ ਕਿੱਦਾਂ ਦਾ ਇਹਦਾ ਮੁਰਗੀ ਦਾ। ਇਹ ਥੋੜ੍ਹੀ ਝਾੜ ਚ ਆ। ਆਹ ਖੜ੍ਹੀ ਆ ਨੂਰਜਹਾਂ, ਉਹ ਬੈਠੀ ਆ ਚੰਨੋ। ਚੰਨੋ ਨੂੰ ਆਪਾਂ ਅੰਦਰ ਬੰਦ ਕਰ ਦਿੰਦੇ ਹਾਂ ਹੁਣ, ਕਾਫੀ ਚਿਰ ਹੋ ਗਿਆ ਇਹਨੂੰ ਫਿਰਦੀ ਨੂੰ। ਠੀਕ ਆ, ਤੇ ਉੱਧਰ ਖੜ੍ਹੇ ਅੰਡਰਟੇਕਰ ਹੋਣੀ, ਗਲਵਾ ਪੱਠਾ ਆ ਬੇਂਗਮ, ਇਹਨਾਂ ਨੂੰ ਮੈਂ ਬੰਦ ਹੀ ਕਰਦਾ ਤੇ ਪੀਲਾ ਜਾਨਵਰ ਆਪਾਂ ਖੋਲ੍ਹਦੇ ਹਾਂ ਆਪਣਾ।
ਖੁੱਡੇ, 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 ਖੁੱਡੇ। ਠੀਕ ਹੈ, ਇੱਧਰ ਆਪਣੇ ਜਿਹੜੇ ਦੂਜੇ ਬੱਚੇ ਪਹਿਲਾਂ ਕਢਾਏ ਉਹ ਫਿਰਦੇ ਆ। ਖੜ੍ਹੀ ਆ ਚੰਨੋ, ਚੰਨੋ ਦਾ ਸ਼ੌਂਕ ਕਰੋ ਕਰੀਬ ਤੋਂ। ਇਹ ਆ ਆਪਣੀ ਚੰਨੋ। ਤੇ ਜਿਹੜੀ ਉਧਰ ਮੁਰਗੀ ਹੈ ਆਪਣੇ ਅੰਦਰ ਬੱਚਿਆਂ ਦੇ ਨਾਲ ਆ, ਅੰਡਰਟੇਕਰ ਦੀ ਧੀ, ਉਹਨੂੰ ਵੀ ਆਪਾਂ ਅੰਡਰਟੇਕਰ ਦੇ ਨਾਲ ਦੁਬਾਰਾ ਫੇਰ ਲਾ ਦੇਣਾ। ਉਹ ਲਾਉਣ ਦਾ ਕਾਰਨ ਤੁਹਾਨੂੰ ਦੱਸ ਦਿੰਦਾ, ਕਿਉਂਕਿ ਜਿਹੜੀ ਉਧਰ ਮੁਰਗੀ ਬੱਚੇ ਕੱਢਦੀ ਪਈ ਆ, ਉਹਨੂੰ ਤਾੜਨ ਲਈ ਖੁੱਡੇ ਹੈ ਨਹੀਂ, ਬੱਚਿਆਂ ਨੂੰ ਤਾੜਨ ਲਈ ਖੁੱਡਾ ਹੀ ਹੈ ਨਹੀਂ ਗਾ ਆਪਣੇ ਕੋਲ। ਤੇ ਉਹ ਜਿਹੜੇ ਬੱਚੇ ਉਹਦੇ ਆ, ਉਹ ਉਸੇ ਮੁਰਗੀ ਦੇ ਨਾਲ ਰਲਾ ਦੇਵਾਂਗੇ। ਰਾਤ ਨੂੰ ਸਾਰੇ ਬੱਚੇ ਇੱਕੋ ਥੱਲੇ ਕਰ ਦੇਵਾਂਗੇ। ਉਹਦਾ ਆਪਾਂ ਨੂੰ ਇਹ ਫਾਇਦਾ ਹੋਊਗਾ ਕਿ ਆਪਣੇ ਕੋਲ ਖੁੱਡਾ ਜਿਹੜਾ ਹੈ ਨਹੀਂ ਗਾ ਤੇ ਉਹ ਮੁਰਗੀ ਅੰਦਰ ਬੱਚਿਆਂ ਦੇ ਨਾਲ ਤੜ ਜੂਗੀ। ਇਹਨਾਂ ਨੂੰ ਮੈਂ ਬੰਦ ਕਰਦਾ। ਠੀਕ ਹੈ, ਕੈਮਰੇ ਦੀ ਕੁਆਲਿਟੀ ਥੋੜ੍ਹੀ ਇੱਦਾਂ ਦੀ ਆਊਗੀ, ਕਿਉਂਕਿ ਸ਼ਾਮ ਪੈ ਗਈ ਆ। ਇੱਕ ਮਿੰਟ। ਖੁੱਡੇ, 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 ਖੁੱਡੇ। ਚਲੋ, ਚਲੋ ਪੁੱਤ ਅੰਦਰ, ਚਲੋ। ਖੁੱਡੇ, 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 ਖੁੱਡੇ। ਚਲੋ, ਚਲੋ ਅੰਦਰ। ਲਓ ਮਿੱਤਰੋ, ਪੀਲਾ ਮੁਰਗਾ ਆਪਾਂ ਹਿਟਲਰ ਆਪਣਾ ਖੋਲ੍ਹ ਦਿੱਤਾ। ਠੀਕ ਹੈ, ਨਾਲ ਆ ਪੀਲੀ ਮਾਦੀ ਖੋਲ੍ਹਤੀ, ਆਂਡਾ ਦੇ ਕੇ ਹਟੀ ਆ ਤੇ ਕੁੜਕ ਹੋ ਜੂਗੀ ਜਲਦੀ ਇਹੋ।
ਜੋੜ ਕਰ ਗਈ ਇਹ ਦੁਬਾਰਾ ਫਿਰ, ਹਜੇ ਨਹੀਂ ਹੈ, ਕੁੜਕ ਹੋ ਗਈ, ਹਜੇ ਲਊਗੀ ਥੋੜ੍ਹੇ ਦਿਨ। ਕੁੱਕੜ ਥੋੜ੍ਹਾ ਠੰਡਾ ਹੋ ਗਿਆ, ਜ਼ਿਆਦਾ ਠੰਡੀ ਚੀਜ਼ ਲਾਤੀ ਇਹਨੂੰ, ਥੋੜ੍ਹਾ ਗਰਮ ਕਰਦੇ ਆ, ਸਹੀ ਜੋੜ ਨਹੀਂ ਕਰਦਾ ਪਿਆ। ਇਹ ਨਾ ਹੋਵੇ ਆਂਡੇ ਖਾਲੀ ਲਾ ਦੇਵੇ ਮੁਰਗੀਆਂ ਦੇ। ਇਹਨੂੰ ਦਿੰਦੇ ਥੋੜ੍ਹਾ ਜਿਹਾ ਸਮਾਨ, ਕਿਉਂਕਿ ਰਾਤ ਨੂੰ ਠੰਡ ਹੋ ਜਾਂਦੀ। ਮੈਂ ਪਹਿਲਾਂ ਗਰਮੀ ਸੀਗੀ, ਮੈਂ ਥੋੜ੍ਹਾ ਜ਼ਿਆਦਾ ਸਮਾਨ ਠੰਡਾ ਲਾਤਾ। ਉਹ ਪੀਲੀ ਮੁਰਗੀ ਜਿਹੜੀ ਪਹਿਲਾਂ ਬੱਚਿਆਂ ਨਾਲ ਫਿਰਦੀ, ਉਹ ਵੀ ਲਾਈ ਹੋਈ ਐ ਨਾ, ਉਹ ਗਲਵਾ ਪੱਠਾ ਫਿਰਦਾ। ਇੱਧਰ ਚੱਲਦੇ ਆਂ ਆਪਾਂ ਹੁਣ, ਤੁਹਾਨੂੰ ਦੂਜੇ ਬੱਚਿਆਂ ਦਾ ਵੀ ਸ਼ੌਂਕ ਕਰਾਉਣਾ। ਇਹਨਾਂ ਬੱਚਿਆਂ ਦਾ ਸੌਦਾ ਹੁੰਦਾ ਪਿਆ, ਲਗਭਗ ਹੋਇਆਂ ਵਰਗਾ ਹੀ ਆ। ਬਾਈ ਗੁਰਸੇਵਕ ਫੌਜੀ ਤੋਂ ਜਾਣੇ ਇਹੋ ਮੁਕਤਸਰ, ਠੀਕ ਆ। ਬਾਈ ਗੁਰਸੇਵਕ ਆ ਮੁਕਤਸਰ, ਉਹਨਾਂ ਨੂੰ ਭੇਜਾਂਗੇ ਆਪਾਂ। ਇਹਨਾਂ 15 ਬੱਚੇ ਆ, ਠੀਕ ਆ। ਪਹਿਲਾਂ ਵੀ ਭੇਜੇ ਉਹਨਾਂ ਨੂੰ ਆਪਾਂ ਬੱਚੇ, ਇਸ ਵਾਰ ਵੀ ਦੇਖਦੇ ਆਂ। ਕੱਲ੍ਹ ਛੁੱਟੀ ਆ ਆਪਾਂ ਨੂੰ, ਤੇ ਕੱਲ੍ਹ ਆਪਾਂ ਦੇਖਦੇ ਆਂ, ਹੋਰ ਕੋਈ ਕੰਮ ਨਹੀਂ ਕਰਨਾ। ਜੇ ਲਾਗੇ ਸ਼ਾਗੇ ਬਾਜੀ ਹੋਈ, ਉੱਥੇ ਵੀ ਨਹੀਂ ਜਾਣਾ, ਕਿਉਂਕਿ ਆਪਣੇ ਕੋਲ ਬੱਚੇ ਹੋ ਗਏ ਜ਼ਿਆਦਾ, ਤੇ ਆਪਾਂ ਡਿਲੀਵਰੀ ਕਰਾਂਗੇ। ਆਹ ਵੀ ਬੱਚੇ ਆਪਣੇ ਕੋਲ ਸੇਲ ਆ ਜੋੜੀ, ਜੇ ਕਿਸੇ ਦੋਸਤ ਨੂੰ ਪਸੰਦ ਹੋਵੇ ਆਹ ਜੋੜੀ। ਮੈਂ ਕਰਾਉਣਾ ਸ਼ੌਂਕ ਇੱਧਰ ਨੂੰ ਕਰਕੇ ਪੱਠੇ ਦਾ। ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਮੁੜੋ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਦੇਖੋ, ਐ ਨੂੰ, ਇੱਥੇ ਖੜੋ। ਠੀਕ ਹੈ। ਆਹ ਵੀ ਜੋੜੀ ਸੇਲ ਹੈ, ਜੇ ਕਿਸੇ ਦੋਸਤ ਨੂੰ ਪਸੰਦ ਹੋਵੇ, ਪੱਠਾ ਪੱਠੀ, ਪੱਠਾ ਚੰਨੋ ਦਾ, ਪੱਠੀ ਹੈਗੀ ਆ ਆਪਣੀ ਪੀਲੀ ਮੁਰਗੀ ਦੀ। ਚੰਗੇ ਆ ਤੇ ਚੰਗੇ ਵਾਲੀ ਗਾਰੰਟੀ, ਚੰਗੇ ਵਾਲੇ ਪੈਸੇ ਲਵਾਂਗੇ ਆਪਾਂ ਤੁਹਾਡੇ ਕੋਲ। ਠੀਕ ਆ, ਇਹਨਾਂ ਬੱਚਿਆਂ ਦਾ ਸ਼ੌਂਕ ਕਰਿਓ ਬਾਕੀ ਤੁਸੀਂ। ਇਹ ਬੈਂਗਮ ਆ, ਪੀਲੇ ਬੈਂਗਮ ਬਣਾਏ ਆਪਾਂ, ਇਹ ਸੇਲ ਨਹੀਂ ਹੈਗੇ, ਇਹ ਸ਼ੌਂਕ ਲਈ ਆ ਸਿਰਫ। ਠੀਕ ਹੈ, ਪੀਲੇ ਬੈਂਗਮ ਬੱਚੇ। ਤੇ ਇੱਧਰ ਲੈ ਕੇ ਚੱਲਦਾ ਮੈਂ ਤੁਹਾਨੂੰ, ਆਹ ਜੋੜੀ ਆਪਣੀ, ਇਹਦਾ ਸ਼ੌਂਕ ਕਰ ਲਿਓ। ਕੈਮਰਾ ਥੋੜ੍ਹਾ ਹਿੱਲੂਗਾ। ਠੀਕ ਹੈ, ਆਪਣਾ ਪੀਲਾ ਮੁਰਗਾ, ਪੀਲੀ ਮਾਦੀ। ਇੱਥੇ ਆਪਾਂ ਅੱਜ ਦੇ ਵਲੌਗ the and ਕਰਦੇ ਹਾਂ, ਮਿਲਦੇ ਹਾਂ ਫਿਰ ਅਗਲੇ ਵਲੌਗ, ਤਦ ਤੱਕ ਲਈ ਰੱਬ ਰਾਖਾ।